ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਨੌਂ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਜਿਹੜੇ ਲੋਕ ਆਪਣੇ ਵਾਲ ਖੁੱਲੇ ਛੱਡਦੇ ਨੇ, ਚਾਹੇ ਤੁਸੀਂ ਕੋਈ ਪਾਰਟੀ ਜਾਂ ਫੰਕਸ਼ਨ ਦੇ ਵਿੱਚ ਹੀ ਵਾਲ ਖੁੱਲੇ ਛੱਡੇ ਹੋਏ ਨੇ, ਤਾਂ ਉਹਦੇ ਨਾਲ ਵੀ ਸਾਡੇ ਘਰ ਦੀ ਬਰਬਾਦੀ ਸ਼ੁਰੂ ਹੋ ਜਾਂਦੀ ਹੈ ਤੇ ਸਾਡੇ ਘਰ ਦੇ ਵਿੱਚ ਇੱਕ ਚੀਜ਼ ਦਾ ਵਾਸ ਹੋ ਜਾਂਦਾ। ਫਿਰ ਉਹ ਕਿਹੜੀ ਚੀਜ਼ ਹੁੰਦੀ ਆ ਤੇ ਇਹਦੇ ਉੱਤੇ ਆਪਾਂ ਹਰ ਪਹਿਲੂ ਤੋਂ ਗੱਲ ਕਰਾਂਗੇ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਵੀਡੀਓ ਹੈ ਜੀ, ਜਿਹੜੀ ਇਹ ਗੱਲ ਆਪਾਂ ਕਰਨ ਜਾ ਰਹੇ ਹਾਂ, ਇਹਦੇ ਵਿੱਚ ਆਪਾਂ ਹਰ ਤਰੀਕੇ ਨਾਲ ਗੱਲ ਕਰਾਂਗੇ, ਚਾਹੇ ਉਹ ਸਾਇੰਟੀਫਿਕ ਹੋਵੇ, ਚਾਹੇ ਆਪਾਂ ਗੱਲ ਕਰਾਂਗੇ ਵੀ ਸਾਡੇ ਬਜ਼ੁਰਗ ਇਹਦੇ ਬਾਰੇ ਕੀ ਕਹਿੰਦੇ ਸੀ, ਜਾਂ ਆਪਾਂ ਨੂੰ ਕੀ ਕੀ ਪ੍ਰੋਬਲਮਸ ਇਹਦੇ ਕਰਕੇ ਆ ਸਕਦੀਆਂ ਨੇ, ਕਿਹੜੀਆਂ ਪ੍ਰੋਬਲਮ ਸਾਡੇ ਘਰ ਦੇ ਵਿੱਚ ਕ੍ਰੀਏਟ ਹੋ ਸਕਦੀਆਂ, ਸਾਰੀਆਂ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰੂੰਗੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸਾਇੰਟੀਫਿਕ ਤਰੀਕੇ ਦੇ ਨਾਲ, ਸਾਇੰਸ ਦੇ ਤਰੀਕੇ ਦੇ ਨਾਲ, ਠੀਕ ਹੈ ਜੀ। ਦੇਖੋ, ਜਦੋਂ ਆਪਾਂ ਵਾਲ ਖੁੱਲੇ ਛੱਡਦੇ ਹਾਂ ਹਨਾ, ਤਾਂ ਸੁਭਾਵਿਕ ਆਪਣੇ ਵਾਲ ਕਈ ਵਾਰੀ ਝੜ ਕੇ ਡਿੱਗਦੇ ਵੀ ਨੇ, ਤੇ hair ਫਾਲ ਜੇ ਆਪਾਂ ਨੂੰ ਨਹੀਂ ਆ ਪਰ ਫਿਰ ਵੀ ਆਪਣੇ ਵਾਲ ਇੱਕ ਦੋ ਤਾਂ ਟੁੱਟ ਕੇ ਡਿੱਗਦੇ ਹੀ ਆ ਨਾ, ਜਦੋਂ ਆਪਾਂ ਖੁੱਲੇ ਛੱਡੇ ਹੁੰਦੇ ਆ ਹਨਾ, ਨਾਰਮਲ ਹੈ ਇਹ ਚੀਜ਼। ਸੋ ਜਦੋਂ ਆਪਣੇ ਵਾਲ ਉਹ ਡਿੱਗਦੇ ਨੇ, ਆਪਾਂ ਨੂੰ ਨਹੀਂ ਪਤਾ ਉਸ ਟਾਈਮ ਕਿਸ ਜਗ੍ਹਾ ਤੋਂ ਗੁਜ਼ਰੇ ਆ, ਉੱਥੋਂ ਦੀ ਕਈ ਲੋਕ ਗੁਜ਼ਰਦੇ ਹੋਣਗੇ ਮੋਟਰਸਾਈਕਲ ਲੈ ਕੇ ਵੀ, ਕਈ ਲੋਕ ਗੰਦੇ ਪੈਰੀਂ ਵੀ, ਕੋਈ ਉੱਥੇ ਥੁੱਕਦਾ ਵੀ ਹੋਵੇਗਾ ਹਨਾ, ਤਾਂ ਉਹਦੇ ਨਾਲ ਇਸ ਚੀਜ਼ ਦਾ ਅਸਰ ਸਾਡੀ ਬਾਡੀ ਤੇ ਪੈਂਦਾ। ਹੁਣ ਤੁਸੀਂ ਸੋਚੋਗੇ ਵੀ ਸਾਡੀ ਬਾਡੀ ਤੇ ਇਸ ਚੀਜ਼ ਦਾ ਅਸਰ ਕਿਵੇਂ ਪੈਂਦਾ। ਸਾਇੰਸ ਦੇ ਮੁਤਾਬਕ ਜਿਹੜਾ ਆਪਣਾ ਵਾਲ ਹੁੰਦਾ ਜੀ, ਉਹਦੀ ਐਨਰਜੀ ਸਾਡੀ ਬਾਡੀ ਦੇ ਨਾਲ ਛੇ ਮਹੀਨੇ ਤੱਕ ਕਨੈਕਟ ਰਹਿੰਦੀ ਹੈ। ਹੁਣ ਤੁਸੀਂ ਕਹੋਗੇ ਇਹ ਕਿਵੇਂ ਹੋ ਸਕਦਾ? ਤੁਸੀਂ ਇੱਕ ਚੀਜ਼ ਦੇਖੀ ਹੋਣੀ ਆ, ਦੇਖੋ ਜਦੋਂ ਇੱਕ ਚਿਪਕਲੀ ਦੀ ਪੂਛ ਕੱਟ ਜਾਂਦੀ ਹੈ ਹਨਾ, ਉਹ ਕੁਛ ਟਾਈਮ ਤੱਕ ਤੜਫਦੀ ਰਹਿੰਦੀ ਹੈ। ਦੇਖਿਆ ਜਾਵੇ ਉਹ ਬਾਡੀ ਤੋਂ ਤਾਂ ਅਲੱਗ ਹੋ ਜਾਂਦੀ ਹੈ ਨਾ, ਪਰ ਫਿਰ ਵੀ ਉਹ ਤੜਫਦੀ ਰਹਿੰਦੀ ਆ। ਕਿਉਂ? ਕਿਉਂਕਿ ਉਹਦੀ ਆਪਣੀ ਬਾਡੀ ਦੇ ਨਾਲ ਜਿਹੜੀ ਉਹ ਕਨੈਕਸ਼ਨ ਬਣਿਆ ਰਹਿੰਦਾ, ਯਾਨੀ ਉਹਦੇ ਵਿੱਚੋਂ ਜਾਨ ਬਣੀ ਰਹਿੰਦੀ ਹੈ। ਇੱਕ ਤਾਂ ਇਹ ਐਗਜ਼ਾਮਪਲ ਹੈ। ਇੱਕ ਪਿੱਛੇ ਜਿਹੇ ਨਾ ਸਾਡੇ ਫੀਮੇਲ ਡੌਗ ਨੂੰ ਪਰਵੋ ਜਿਹੜੀ ਇੱਕ ਪ੍ਰੋਬਲਮ ਹੁੰਦੀ ਹੈ, ਇੱਕ ਵਾਇਰਸ ਹੁੰਦਾ, ਉਹ ਹੋ ਗਿਆ ਸੀ। ਤਾਂ ਸਾਨੂੰ ਜਿਹੜਾ ਕੁੱਤਿਆਂ ਦੇ ਡਾਕਟਰ ਨੇ ਇਹ ਗੱਲ ਦੱਸੀ ਸੀ, ਕਹਿੰਦੇ ਵੀ ਜਿਸ ਜਗ੍ਹਾ ਤੇ ਤੁਸੀਂ ਇਸ ਫੀਮੇਲ ਡੌਗ ਨੂੰ ਬੰਨਿਆ ਹੋਇਆ ਸੀ ਜਾਂ ਜਿੱਥੋਂ ਜਿੱਥੋਂ ਦੀ ਇਹ ਗੁਜ਼ਰੀ ਆ, ਉਸ ਜਗ੍ਹਾ ਤੇ ਤੁਸੀਂ ਹਾਲੇ ਦੋ ਢਾਈ ਮਹੀਨੇ ਕੋਈ ਕੁੱਤਾ ਨਾ ਰੱਖਿਓ, ਉਸ ਤੋਂ ਜ਼ਿਆਦਾ ਟਾਈਮ ਵੈਸੇ ਨਾ ਰੱਖਿਓ, ਕਿਉਂਕਿ ਉੱਥੇ ਜਿਹੜਾ ਵਾਇਰਸ ਹੁੰਦਾ ਕਹਿੰਦੇ ਉਹ ਬਿਨਾਂ ਡੌਗ ਤੋਂ ਵੀ ਉੱਥੇ ਦੋ ਢਾਈ ਮਹੀਨੇ ਜਿੰਦਾ ਰਹਿ ਸਕਦਾ। ਹੁਣ ਤੁਸੀਂ ਆਪ ਦੇਖੋ, ਇੱਕ ਲੋਹੇ ਦੇ ਉੱਤੇ ਜਾਂ ਇੱਕ ਮਿੱਟੀ ਦੇ ਵਿੱਚ ਵੀ ਉਹ ਵਾਇਰਸ ਦੋ ਤੋਂ ਢਾਈ ਮਹੀਨੇ ਜ਼ਿੰਦਾ ਰਹਿ ਸਕਦਾ ਬਿਨਾਂ ਕਿਸੇ ਖਾਣ ਪੀਣ ਤੋਂ। ਦੇਖੋ, ਜਦੋਂ ਕੁੱਤੇ ਨੂੰ ਵਾਇਰਸ ਹੁੰਦਾ, ਅੰਦਰੋਂ ਅੰਦਰੋਂ ਕੁੱਤੇ ਨੂੰ ਖਾਂਦਾ, ਉਹਦੀਆਂ ਹਨਾ ਮਤਲਬ ਕਿ ਉਹਦੇ ਜਿਹੜੇ ਆਰਗਨਸ ਹੁੰਦਾ ਉਹਨਾਂ ਨੂੰ ਉਹ ਚੀਜ਼ ਨੂੰ ਖਤਮ ਕਰਦਾ ਉਹ, ਪਰ ਫਿਰ ਵੀ ਉਹ ਬਿਨਾਂ ਡੌਗ ਤੋਂ ਵੀ ਉਹ ਵਾਇਰਸ ਦੋ ਢਾਈ ਮਹੀਨੇ ਜਿੰਦਾ ਰਹਿੰਦਾ, ਚਾਹੇ ਲੋਹੇ ਤੇ ਚਾਹੇ ਮਿੱਟੀ ਤੇ। ਇੱਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ। ਇਸ ਠੀਕ ਇਸੇ ਤਰੀਕੇ ਨਾਲ ਆਪਣੇ ਜਿਹੜੇ ਨਹੁੰ ਹੈ ਉਹ ਵੀ ਸਾਡੀ ਬਾਡੀ ਨਾਲ ਕਨੈਕਟ ਹੋ ਰਹਿੰਦੇ ਨੇ ਕਾਫੀ ਟਾਈਮ ਤੱਕ। ਇਸੇ ਤਰੀਕੇ ਨਾਲ ਜਿਹੜੇ ਵਾਲ ਆ ਇਹ ਸਾਡੀ ਬਾਡੀ ਨਾਲ ਛੇ ਮਹੀਨੇ ਤੱਕ ਕਨੈਕਟ ਰਹਿੰਦੇ ਨੇ। ਇਸੇ ਕਰਕੇ ਤਾਂ ਦੇਖੋ ਆਪਣੇ ਸਿੱਖ ਇਤਿਹਾਸ ਦੇ ਵਿੱਚ ਵੀ ਆਪਾਂ ਨੂੰ ਵਾਲਾਂ ਦਾ, ਕੇਸਾਂ ਦਾ ਸਤਿਕਾਰ ਬਹੁਤ ਦੱਸਿਆ ਹੋਇਆ। ਗੁਰੂ ਸਾਹਿਬ ਜੀ ਨੇ ਆਪਾਂ ਨੂੰ ਬਹੁਤ ਤਰੀਕੇ ਨਾਲ ਚੀਜ਼ਾਂ ਸਮਝਾਈਆਂ ਹੋਈਆਂ ਤੇ ਆਪਣੇ ਧਰਮ ਦੇ ਵਿੱਚ ਤਾਂ ਆਪਾਂ ਜਦੋਂ ਵਾਲ ਕੰਘੀ ਕਰਦੇ ਹਾਂ, ਵੈਸੇ ਪੁਰਾਣੇ ਟਾਈਮ ਦੇ ਵਿੱਚ ਜਿੰਨੇ ਵੀ ਬਜ਼ੁਰਗ ਆਪਣੇ ਹੁੰਦੇ ਸੀ ਤਾਂ ਉਹ ਹਮੇਸ਼ਾ ਇਹ ਚੀਜ਼ ਕਰਦੇ ਸੀ ਕਿ ਵਾਲ ਕੰਘੀ ਕੀਤੇ ਬੱਚਿਆਂ ਨੂੰ ਕਹਿੰਦੇ ਸੀ ਵਾਲ ਚੁੱਲ੍ਹੇ ਦੇ ਵਿੱਚ ਲਗਾ ਦਿਓ, ਕਿਉਂਕਿ ਗੈਸ ਵਗੈਰਾ ਤਾਂ ਅੱਜ ਕੱਲ੍ਹ ਹੋਏ ਨੇ, ਪਹਿਲਾਂ ਤਾਂ ਹਮੇਸ਼ਾ ਚੁੱਲ੍ਹੇ ਹੀ ਚੱਲਦੇ ਰਹਿੰਦੇ ਸੀ ਹਨਾ। ਸੋ ਹਮੇਸ਼ਾ ਉਹ ਜਲਾਉਣ ਦੀ ਗੱਲ ਕਰਦੇ ਸੀ ਤੇ ਉਹਦੇ ਨਾਲ ਕੀ ਹੁੰਦਾ ਸੀ, ਬਾਡੀ ਦੇ ਨਾਲੋਂ ਵਾਲਾਂ ਦਾ ਜਿਹੜਾ ਕਨੈਕਸ਼ਨ ਹੁੰਦਾ ਸੀ, ਐਨਰਜੀ ਹੁੰਦੀ ਸੀ, ਉਹ ਘੱਟ ਹੋ ਜਾਂਦੀ ਸੀ। ਠੀਕ ਹੈ ਜੀ। ਸੋ ਦੇਖਿਆ ਜਾਵੇ ਇੱਕ ਚੀਜ਼ ਅਸੀਂ ਹੋਰ ਵੀ ਬਹੁਤ ਸੁਣੀ ਹੈ, ਤਾਂ ਆਪਾਂ ਸੁਣਦੇ ਹਾਂ ਵੀ ਜੀ ਵਾਲਾਂ ਨੂੰ ਕੋਈ ਕੱਟ ਲਵੇ ਤਾਂ ਉਹ ਤੇ ਜਾਦੂ ਟੋਣਾ ਹੋ ਜਾਂਦਾ, ਕਾਲਾ ਜਾਦੂ ਹੋ ਜਾਂਦਾ ਤੇ ਫਿਰ ਉਹਦੇ ਨਾਲ ਬੰਦੇ ਨੂੰ ਪ੍ਰੋਬਲਮ ਸ਼ੁਰੂ ਹੁੰਦੀ ਆ। ਉਹਦਾ ਰੀਜ਼ਨ ਕੀ ਹੈ? ਕਿਉਂਕਿ ਉਹ ਵਾਲ ਜਿਹੜੇ ਹੈਗੇ ਸਾਡੀ ਬਾਡੀ ਨਾਲ ਕਨੈਕਟ ਰਹਿੰਦੇ ਨੇ। ਇਸੇ ਕਰਕੇ ਵੈਸੇ ਤਾਂ ਦੇਖੋ ਜਾਦੂ ਟੋਣੇ ਅੱਜ ਦੇ ਟਾਈਮ 'ਚ ਨਹੀਂ ਆ, ਪਰ ਪੁਰਾਣੇ ਟਾਈਮ ਦੇ ਵਿੱਚ ਜਿਹੜੇ ਲੋਕ ਜਿਵੇਂ ਬਹੁਤ ਪਹੁੰਚੇ ਹੁੰਦੇ ਸੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਭਗਤੀ ਕੀਤੀ ਹੁੰਦੀ ਸੀ, ਜਾਂ ਫਿਰ ਆਪਾਂ ਇਹ ਕਹਿ ਸਕਦੇ ਹਾਂ ਜਿਨ੍ਹਾਂ ਨੇ ਬਹੁਤ ਜ਼ਿਆਦਾ ਤਾਂਤਰਿਕ ਵਿੱਦਿਆ ਹਾਸਲ ਕੀਤੀ ਹੁੰਦੀ ਸੀ, ਤਾਂ ਉਹ ਜ਼ਰੂਰ ਇਹ ਚੀਜ਼ਾਂ ਕਰ ਲੈਂਦੇ ਸੀ। ਅੱਜ ਦੇ ਟਾਈਮ ਦੇ ਵਿੱਚ ਵੀ ਹੋ ਸਕਦਾ ਕੋਈ ਇੱਦਾਂ ਦਾ ਹੋਵੇ, ਪਰ ਪਰ ਅੱਜ ਦੇ ਟਾਈਮ ਦੇ ਵਿੱਚ ਤਾਂ ਆਪਾਂ ਨੂੰ ਪਤਾ ਹੈ ਵੀ ਠੱਗੀਆਂ ਵਗੈਰਾ ਜ਼ਿਆਦਾ ਵੱਧ ਗਈਆਂ ਤੇ ਅੱਜ ਕੱਲ੍ਹ ਤਾਂ ਜਗ੍ਹਾ ਜਗ੍ਹਾ ਇਹ ਚੀਜ਼ਾਂ ਖੁੱਲ੍ਹ ਰਹੀਆਂ ਨੇ ਵੀ ਹਾਂਜੀ ਤੁਸੀਂ ਮੈਨੂੰ ਪੈਸੇ ਦਿਓ ਮੈਂ ਕਰ ਦੂੰਗਾ, ਉਹ ਕਰ ਦੂੰਗਾ। ਪਰ ਅੱਜ ਦੇ ਟਾਈਮ 'ਚ ਲੋਕਾਂ ਨੂੰ ਉਨੀ ਨੌਲੇਜ ਨਹੀਂ। ਪਹਿਲਾਂ ਦੇ ਟਾਈਮ 'ਚ ਤਾਂ ਲੋਕ ਕਿਤਾਬਾਂ ਬਹੁਤ ਪੜ੍ਹਦੇ ਸੀ ਇਸ ਚੀਜ਼ ਬਾਰੇ, ਸੋ ਇੱਦਾਂ ਉਹਨਾਂ ਨੂੰ ਜਾਣੀ ਕਿ ਨੌਲੇਜ ਇਕੱਠੀ ਹੁੰਦੀ ਸੀ, ਤਾਂ ਫਿਰ ਉਹਦੇ ਨਾਲ ਫਿਰ ਉਹ ਵਾਲਾਂ ਤੇ ਚੀਜ਼ਾਂ ਕਰ ਦਿੰਦੇ ਸੀ। ਠੀਕ ਹੈ ਜੀ। ਇੱਕ ਤਾਂ ਇਹ ਰੀਜ਼ਨ ਹੋ ਗਿਆ। ਦੂਸਰਾ ਰੀਜ਼ਨ, ਵਾਲ ਖੁੱਲੇ ਛੱਡਣ ਦੇ ਨਾਲ ਸਾਡੇ ਘਰ ਦੇ ਵਿੱਚ ਕੀ ਪ੍ਰੋਬਲਮ ਆਉਂਦੀ ਹੈ, ਕਿਸ ਚੀਜ਼ ਦਾ ਵਾਸ ਹੁੰਦਾ, ਹੁਣ ਆਪਾਂ ਗੱਲ ਕਰਦੇ ਹਾਂ ਉਸ ਬਾਰੇ। ਠੀਕ ਹੈ ਜੀ। ਜਿਹੜੇ ਆਪਣੇ ਬਜ਼ੁਰਗ ਵੀ ਆਪਾਂ ਨੂੰ ਇਹ ਗੱਲ ਸਮਝਾਉਂਦੇ ਹੁੰਦੇ ਸੀ, ਜਦੋਂ ਆਪਾਂ ਵਾਲ ਖੁੱਲੇ ਛੱਡਦੇ ਹਾਂ, ਆਪਾਂ ਰਾਤ ਦੇ ਟਾਈਮ ਬਾਹਰ ਜਾਂਦੇ ਹਾਂ, ਕੋਈ ਫੰਕਸ਼ਨ ਵਗੈਰਾ ਹੈ ਜਾਂ ਆਪਾਂ ਦਿਨੇ ਜਾਂਦੇ ਹਾਂ, ਠੀਕ ਹੈ, ਤਾਂ ਆਪਾਂ ਅਕਸਰ ਜਦੋਂ ਵਿਆਹ ਸ਼ਾਦੀ ਜਾਂਦੇ ਹਾਂ ਆਪਾਂ ਪਰਫਿਊਮ ਵਗੈਰਾ ਖੁਸ਼ਬੂ ਵਾਲੀਆਂ ਚੀਜ਼ਾਂ ਜ਼ਰੂਰ ਲਾਉਂਦੇ ਹਾਂ। ਦੇਖੋ ਜਿਹੜੀ ਤਾਂ ਇੱਕ ਡੈਥ ਹੋਈ ਹੁੰਦੀ ਆ ਨੈਚੁਰਲ ਤਰੀਕੇ ਨਾਲ, ਮਤਲਬ ਪਰਮਾਤਮਾ ਦੇ ਵੱਲੋਂ ਕਿਸੇ ਨੂੰ ਬੁਲਾਵਾ ਆ ਗਿਆ ਹਨਾ, ਤਾਂ ਉਹਦੀ ਅਟੈਕ ਨਾ, ਬਿਮਾਰੀ ਨਾ, ਕਿਸੇ ਐਕਸੀਡੈਂਟ ਨਾਲ ਇੱਦਾਂ ਡੈਥ ਹੁੰਦੀ ਆ ਹਨਾ। ਪਰ ਇੱਕ ਬੰਦਾ ਹੁੰਦਾ ਜਿਹਨੇ ਖੁਦ ਆਪਣੇ ਆਪ ਨੂੰ ਖਤਮ ਕੀਤਾ, ਕਿਸੇ ਨੇ ਫਾਹਾ ਲਾ ਲਿਆ, ਕਿਸੇ ਨੇ ਸੁਸਾਈਡ ਕਰ ਲਿਆ, ਕਿਸੇ ਨੇ ਜ਼ਹਿਰ ਖਾ ਲਿਆ, ਤਾਂ ਉਹ ਫਿਰ ਕੀ ਹੁੰਦਾ, ਭਟਕਦੀਆਂ ਰਹਿੰਦੀਆਂ ਇਹ ਰੂਹਾਂ। ਜੇ ਆਪਾਂ ਗੱਲ ਕਰੀਏ ਵੀ ਕੀ ਭੂਤ ਪ੍ਰੇਤ ਹੁੰਦੇ ਨੇ, ਭੂਤ ਪ੍ਰੇਤੋਂ ਦੇਖੋ ਜੀ, ਜੇ ਆਪਾਂ ਗੱਲ ਡਿਟੇਲ ਦੇ ਵਿੱਚ ਇਸ ਚੀਜ਼ ਬਾਰੇ ਪੜ੍ਹਦੇ ਹਾਂ, ਤਾਂ ਜਿੱਥੇ ਪੋਜ਼ਿਟਿਵ ਐਨਰਜੀ ਹੁੰਦੀ ਆ, ਉੱਥੇ negative energy ਵੀ ਜ਼ਰੂਰ ਹੁੰਦੀ ਆ। ਇਹ ਗੱਲ ਨੂੰ ਆਪਾਂ ਝੁਠਲਾ ਨਹੀਂ ਸਕਦੇ। ਮੈਂ ਆਪਣਾ ਖੁਦ ਦਾ ਐਕਸਪੀਰੀਅੰਸ ਅਗਰ ਤੁਹਾਡੇ ਨਾਲ ਸ਼ੇਅਰ ਕਰਾਂ, ਮੈਂ ਕਈ ਵਾਰੀ ਨਾ, ਹੁਣ ਨਹੀਂ ਇਹ ਚੀਜ਼ ਹੁੰਦੀ, ਪਹਿਲਾਂ ਜਦੋਂ ਮੈਂ ਕੰਮ ਕਰਨਾ, ਮੰਨ ਲਓ ਮੈਂ ਰੋਟੀ ਬਣਾ ਰਹੀ ਹਾਂ, ਤਾਂ ਮੈਂ ਜਦੋਂ ਕਈ ਵਾਰੀ ਗੈਸ ਚੁੱਲ੍ਹੇ ਕੰਨੀ ਮੂੰਹ ਘੁਮਾਉਣਾ ਨਾ, ਤਵਾ ਪਿਆ ਹੋਣਾ ਉਹਦੇ ਤੇ, ਤਵਾ ਐਦਾਂ ਉੱਠ ਕੇ ਐਦਾਂ ਨੀਚੇ ਬੁੜਕਦਾ ਗਿਰ, ਮਤਲਬ ਕਿ ਖੜਕਦਾ। ਮੈਂ ਉਹ ਚੀਜ਼ਾਂ ਆਪ ਐਕਸਪੀਰੀਅੰਸ ਕੀਤੀਆਂ ਨੇ। ਜਿਵੇਂ ਆਟੇ ਵਾਲਾ ਢੋਲ ਆ ਸਾਡਾ, ਉਹ ਸਟੀਲ ਦਾ ਗਾ, ਅਗਰ ਮੰਨ ਲਓ ਉਹਦਾ ਢੱਕਣ ਮੈਂ ਖੋਲ ਕੇ ਆਟਾ ਕੱਢ ਕੇ ਢੱਕਣ ਲਗਾ ਦਿੱਤਾ ਹਨਾ, ਤਾਂ ਫਿਰ ਉਹਦਾ ਦਸ ਕੁ ਮਿੰਟ ਬਾਅਦ ਜਾਂ ਪੰਜ ਮਿੰਟ ਬਾਅਦ ਤਾਂ ਉਹ ਢੱਕਣ ਦਾ ਖੜਕਣਾ, ਠੀਕ ਆ। ਫਿਰ ਮੈਂ ਚੈੱਕ ਵੀ ਕਰਦੀ ਸੀ ਵੀ ਹੋ ਸਕਦਾ ਮੈਨੂੰ ਗਲਤਫਹਿਮੀ ਹੋਈ ਹੋਵੇ ਜਾਂ ਕੁਝ ਅਲੱਗ ਰੀਜ਼ਨ ਹੋਵੇ, ਪਰ ਕਈ ਵਾਰ ਜਿਹੜਾ ਤਵਾ ਵੀ ਖੜਕਦਾ ਸੀ ਤਾਂ ਮੈਂ ਉਹ ਚੀਜ਼ ਨੂੰ ਚੱਕ ਕੇ ਵੀ ਦੇਖਿਆ ਵੀ ਹੋ ਸਕਦਾ ਵੀ ਤਵਾ ਕਿਸੇ ਚੀਜ਼ ਤੇ ਟਿਕ ਟਿਕ ਗਿਆ ਹੋਵੇ ਜਾਂ ਕੋਈ ਚੀਜ਼ ਦੇ ਉੱਤੇ ਕਰਕੇ ਟੇਢਾ ਮੇਢਾ ਪਿਆ ਹੋਵੇ ਤਾਂ ਉਹ ਖੜਕਿਆ ਹੋਵੇ, ਪਰ ਨਹੀਂ, ਗੈਸ ਦੇ ਉੱਤੇ ਪ੍ਰੋਪਰ ਸਹੀ ਢੰਗ ਨਾਲ ਤਵਾ ਮੇਰਾ ਰੱਖਿਆ ਹੁੰਦਾ ਸੀ, ਪਰ ਫਿਰ ਵੀ ਕਈ ਵਾਰੀ ਉਹ ਖੜਕਾ ਹੁੰਦਾ ਸੀ। ਤਾਂ ਇਹ ਚੀਜ਼ਾਂ ਹੁੰਦੀਆਂ ਨੇ। ਹੁਣ ਆਪਾਂ ਇੰਨੇ ਜ਼ਿਆਦਾ ਪਹੁੰਚੇ ਹੋਏ ਨਹੀਂ ਵੀ ਆਪਾਂ ਇਹਨਾਂ ਚੀਜ਼ਾਂ ਨੂੰ ਸਮਝ ਸਕੀਏ, ਪਰ ਹਾਂ ਕਿਤੇ ਨਾ ਕਿਤੇ ਹਕੀਕਤ ਹੈ ਵੀ ਚੀਜ਼ਾਂ ਹੁੰਦੀਆਂ ਜ਼ਰੂਰ ਨੇ, ਠੀਕ ਹੈ। ਤੇ ਪਰ ਹਾਂ ਜਦੋਂ ਆਪਾਂ ਗੁਰਬਾਣੀ ਜਪਦੇ ਹਾਂ ਫਿਰ ਸਾਨੂੰ ਇਹ ਚੀਜ਼ਾਂ ਨੁਕਸਾਨ ਨਹੀਂ ਪਹੁੰਚਾ ਸਕਦੀਆਂ, ਇਹ ਵੀ ਇੱਕ ਸੱਚਾਈ ਆ। ਸੋ ਇਹ ਤਾਂ ਗੱਲ ਹੋ ਗਈ ਕਿ ਤਾਂ ਸਾਇੰਟੀਫਿਕ ਤਰੀਕੇ ਦੇ ਨਾਲ ਵੀ ਸਾਨੂੰ ਉਹ ਜਿਹੜਾ ਆਪਾਂ ਵਾਲ ਆਪਣੇ ਝੜਦੇ ਨੇ ਇਹ ਪ੍ਰੋਬਲਮ ਆਉਂਦੀ ਹੈ। ਦੂਜਾ ਵੀ ਫਿਰ ਜਦੋਂ ਆਪਣੇ ਵਾਲ ਖੁੱਲੇ ਛੱਡੇ ਹੁੰਦੇ ਆ ਤੇ ਆਪਣੇ ਪਰਫਿਊਮ ਵਗੈਰਾ ਲੱਗਿਆ ਹੋਵੇ ਤਾਂ ਫਿਰ ਉਹਨਾਂ ਰੂਹਾਂ ਨੂੰ ਨਿਯੋਤਾ ਹੋ ਜਾਂਦਾ ਇੱਕ ਤਰ੍ਹਾਂ ਦਾ, ਕਿਉਂਕਿ ਦੇਖੋ ਭਟਕਦੀਆਂ ਫਿਰਦੀਆਂ ਹਨਾ, ਭਟਕਦੀਆਂ ਰੂਹਾਂ ਨੂੰ ਕੋਈ ਨਾ ਕੋਈ ਜਗ੍ਹਾ, ਕੋਈ ਨਾ ਕੋਈ ਘਰ, ਕੋਈ ਨਾ ਕੋਈ ਇਹੋ ਜਿਹੀ ਚੀਜ਼ ਚਾਹੀਦੀ ਹੁੰਦੀ ਆ ਹਨਾ। ਤੇ ਉਹ ਕਿਉਂਕਿ ਕ੍ਰੋਧਿਤ ਵੀ ਹੁੰਦੀਆਂ ਨੇ ਕਿਤੇ, ਕਿਉਂਕਿ ਜਦੋਂ ਭਟਕਦੀਆਂ ਫਿਰਦੀਆਂ ਹਨਾ, ਸੋ ਉਹਦੇ ਨਾਲ ਵੀ ਫਿਰ ਸਾਨੂੰ ਇਹ ਚੀਜ਼ਾਂ ਅਸਰ ਕਰਦੀਆਂ ਨੇ। ਜੇ ਹੁਣ ਕਈ ਵਾਰੀ ਆਪਾਂ ਦੇਖੀਏ ਵੀ ਨਹੀਂ ਇਹ ਚੀਜ਼ਾਂ ਨਹੀਂ ਹੁੰਦੀਆਂ, ਪਰ ਮੈਂ ਆਪਣੀ ਲਾਈਫ ਦੇ ਵਿੱਚ ਇੱਕ ਲੇਡੀਜ਼ ਨੂੰ ਦੇਖਿਆ, ਬੜੀ ਨਾਰਮਲ ਬੈਠੀ ਹੋਈ ਸੀ, ਪਰ ਅਚਾਨਕ ਉਹਦਾ ਬਿਹੇਵੀਅਰ ਚੇਂਜ ਹੋ ਗਿਆ, ਅਚਾਨਕ ਉਹਨੇ ਗਾਣੇ ਗਾਉਣੇ ਸ਼ੁਰੂ ਕਰ ਦਿੱਤੇ। ਮੈਂ ਖੁਦ ਉਹਨੂੰ ਪੁੱਛਿਆ ਵੀ ਤੈਨੂੰ ਕੀ ਪ੍ਰੋਬਲਮ ਹੋਈ, ਉਹ ਫਿਰ ਮੇਰੇ ਬਲਕਿ ਉਲਟਾ ਪਿੱਛੇ ਪੈ ਗਈ ਸੀ ਉਹ, ਸਾਡੇ ਜਾਣ ਪਛਾਣ ਦੇ ਵਿੱਚੋਂ। ਤੇ ਬਾਅਦ ਵਿੱਚੋਂ ਜਦੋਂ ਉਹਨਾਂ ਦੇ ਬਜ਼ੁਰਗਾਂ ਨੇ ਉਹ ਚੀਜ਼ ਦੇਖੀ ਤੇ ਉਹਨੂੰ ਪੁੱਛਿਆ ਤਾਂ ਯਾਨੀ ਕਿ ਜਿਸ ਇਨਸਾਨ ਨੂੰ ਉਹ ਜਾਣਦੀ ਵੀ ਨਹੀਂ ਸੀ ਉਸ ਇਨਸਾਨ ਨੇ ਆਪਣਾ ਨਾਮ ਦੱਸਿਆ ਵੀ ਮੈਂ ਏਦਾਂ। ਹੁਣ ਮੈਨੂੰ ਨਹੀਂ ਪਤਾ ਇਹ ਚੀਜ਼ਾਂ ਕਿਵੇਂ ਹੁੰਦੀਆਂ, ਮੈਂ ਇਹਦੇ ਬਾਰੇ ਜ਼ਿਆਦਾ ਡਿਟੇਲ 'ਚ ਗੱਲ ਤਾਂ ਨਹੀਂ ਕਰੂੰਗੀ, ਬਟ ਇਹ ਚੀਜ਼ ਮੈਂ ਆਪਦੇ ਅੱਖੀਂ ਹੁੰਦੀ ਦੇਖੀ ਹੈ। ਇੱਕ ਤਾਂ ਹੁਣ ਇਹ ਚੀਜ਼ ਹੋ ਗਈ ਵੀ ਇਹ ਨਿਯੋਤਾ ਹੋ ਜਾਂਦਾ। ਇਹਦੇ ਨਾਲ ਕੀ ਹੁੰਦਾ, ਫਿਰ ਉਹ ਬੁਰੀ ਸ਼ੈ ਜਿਹੜੀ ਹੁੰਦੀ ਆ ਉਹ ਸਾਡੇ ਘਰ ਤੱਕ ਆਉਂਦੀ ਆ, ਫਿਰ ਸਾਡੇ ਘਰ ਵਿੱਚ ਉਸ ਚੀਜ਼ ਦਾ ਵਾਸ ਹੋ ਜਾਂਦਾ। ਹਾਂ ਹਾਲਾਂਕਿ ਅਗਰ ਸਾਡੇ ਘਰ ਵਿੱਚ ਗੁਰਬਾਣੀ ਅਸੀਂ ਜਪਦੇ ਹਾਂ, ਜੋਤ ਲੱਗਦੀ ਆ, ਤਾਂ ਫਿਰ ਉਹ ਚੀਜ਼ਾਂ ਬਾਹਰ ਰਹਿ ਜਾਂਦੀਆਂ, ਅੰਦਰ ਐਂਟਰ ਨਹੀਂ ਕਰਦੀਆਂ, ਇਹ ਵੀ ਸੱਚਾਈ ਆ। ਪਰ ਜੇ ਸਾਡੇ ਘਰ ਵਿੱਚ ਅਕਸਰ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਲੋਕ ਪਾਠ ਬਹੁਤ ਘੱਟ ਕਰਦੇ ਨੇ ਤੇ ਘਰ ਦੇ ਵਿੱਚ ਜੋਤ ਬੱਤੀ ਵੀ ਬਹੁਤ ਘੱਟ ਲੋਕ ਲਾਉਂਦੇ ਨੇ, ਤਾਂ ਉਹਦੇ ਨਾਲ ਫਿਰ ਉਹਨਾਂ ਚੀਜ਼ਾਂ ਨੂੰ ਆਸਾਨੀ ਹੁੰਦੀ ਆ ਘਰ ਵਿੱਚ ਦਾਖਲ ਹੋਣ ਲਈ। ਫਿਰ ਉੱਥੋਂ ਸਾਡੇ ਘਰ ਦੀ ਬਰਬਾਦੀ ਸ਼ੁਰੂ ਹੁੰਦੀ ਹੈ। ਸਾਡੇ ਘਰ ਦੇ ਵਿੱਚ ਫਿਰ ਉਹ ਜਾਣੀ ਕਿ negativity energy ਆ, ਤਾਂ ਨੈਗੇਟਿਵਿਟੀ ਫੈਲਾਉਣੀ ਆ, ਉਹਨੇ ਨੈਗੇਟਿਵ ਕੰਮ ਹੀ ਕਰਾਉਣੇ ਨੇ ਘਰ ਦੇ ਵਿੱਚ ਹਨਾ।
ਸੋ ਇਹਨਾਂ ਚੀਜ਼ਾਂ ਤੋਂ ਬਚਾਅ ਦੇ ਲਈ ਆਪਾਂ ਨੂੰ ਦੋ ਚੀਜ਼ਾਂ ਹਮੇਸ਼ਾ ਕਰਨੀਆਂ ਚਾਹੀਦੀਆਂ। ਪਹਿਲਾਂ ਤਾਂ ਹਮੇਸ਼ਾ ਸਾਨੂੰ ਆਪਣੇ ਵਾਲ ਬੰਨ੍ਹ ਕੇ ਰੱਖਣੇ ਚਾਹੀਦੇ ਆ। ਤੁਸੀਂ ਚਾਹੋ ਤਾਂ ਵੈਸੇ ਦੇਖੋ ਅੱਜ ਕੱਲ੍ਹ ਤੁਸੀਂ ਸਿਰਫ ਰਬੜ ਬੈਂਡ ਚੜਾ ਕੇ ਵੀ ਇੱਕ hair ਸਟਾਈਲ ਬਣਾ ਸਕਦੇ ਹੋ, ਤਾਂ ਇਸ ਚੀਜ਼ ਤੋਂ ਗੁਰੇਜ਼ ਕਰੋ ਵੀ ਵਾਲ ਖੁੱਲੇ ਨਾ ਰੱਖੋ। ਔਰ ਇੱਕ ਚੀਜ਼ ਇਹ ਵੀ ਆ ਵੀ ਸਾਨੂੰ ਵੀ ਸਾਡੇ ਗੁਰਾਂ ਨੇ ਇਹ ਚੀਜ਼ ਸਮਝਾਈ ਆ ਕਿ ਅਸੀਂ ਕੇਸਾਂ ਦਾ ਸਤਿਕਾਰ ਕਰਨਾ ਹੈ, ਤੇ ਉਸਦੇ ਪਿੱਛੇ ਵੀ ਕੋਈ ਰੀਜ਼ਨ ਹੈ ਕਿ ਸਾਨੂੰ ਮਹਾਰਾਜ ਨੇ ਕਿਉਂ ਇੰਨੀ ਹਦਾਇਤ ਦੇ ਨਾਲ ਇਹ ਚੀਜ਼ ਸਮਝਾਈ ਹੈ। ਕਦੇ ਉਸ ਚੀਜ਼ ਬਾਰੇ ਮੈਨੂੰ ਡਿਟੇਲ ਦੇ ਵਿੱਚ ਮੈਂ ਪੜ੍ਹ ਸਕੀ ਤਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਗੁਰੂ ਸਾਹਿਬ ਨੇ ਵੀ ਆਪਣੇ ਜੋੜਾ ਸਾਹਿਬ ਉਤਾਰੇ ਨੇ ਕੇਸਾਂ ਦੇ ਸਤਿਕਾਰ ਵਿੱਚ, ਹੈ ਨਾ। ਅਗਰ ਆਪਾਂ ਇਤਿਹਾਸ ਪੜ੍ਹਦੇ ਹਾਂ ਤਾਂ ਇਹਨਾਂ ਚੀਜ਼ਾਂ ਦਾ ਦੇਖਿਆ ਜਾਵੇ ਤਾਂ ਆਪਾਂ ਨੇ ਮਹਾਰਾਜ ਨੇ ਵੀ, ਗੁਰੂ ਸਾਹਿਬ ਨੇ ਆਪਾਂ ਨੂੰ ਬਹੁਤ ਸਾਰੀਆਂ ਗੱਲਾਂ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਆਪਾਂ ਕਈ ਵਾਰੀ ਅਣਜਾਣੇ ਦੇ ਵਿੱਚ ਇਹ ਚੀਜ਼ਾਂ ਕਰ ਬੈਠਦੇ ਆ। ਸ਼ੁਰੂ ਦੇ ਵਿੱਚ ਜਦੋਂ ਮੇਰੀ ਵੀ ਮੈਰਿਜ ਹੋਈ ਸੀ, ਮੈਨੂੰ ਵੀ ਇਹਨਾਂ ਚੀਜ਼ਾਂ ਦਾ ਨਹੀਂ ਸੀ ਪਤਾ, ਤਾਂ ਮੈਂ ਵੀ ਇੱਕ ਜਿਵੇਂ ਆਪਾਂ hair ਸਟਾਈਲ ਸਮਝ ਲੈਂਦੇ ਹਾਂ, ਆਪਾਂ ਇਹ ਚੀਜ਼ ਕਰ ਲੈਂਦੇ ਹਾਂ। ਪਰ ਜਦੋਂ ਇਸ ਚੀਜ਼ ਦੀ ਆਪਾਂ ਨੂੰ ਨੌਲੇਜ ਆ ਜਾਏ ਨਾ ਵੀ ਆਹ ਚੀਜ਼ ਸਾਡੇ ਲਈ ਨੁਕਸਾਨਦਾਇਕ ਹੈ, ਤਾਂ ਫਿਰ ਆਪਾਂ ਨੂੰ ਉਹਨਾਂ ਚੀਜ਼ਾਂ ਨੂੰ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ। ਠੀਕ ਹੈ ਜੀ। ਸੋ ਇੱਕ ਤਾਂ ਇਹ ਚੀਜ਼ ਹੋ ਗਈ ਹੈ, ਤੇ ਦੂਸਰਾ ਆਪਾਂ ਨੂੰ ਘਰ ਦੇ ਵਿੱਚ ਪਾਠ ਜ਼ਰੂਰ ਕਰਦੇ ਰਹਿਣਾ ਚਾਹੀਦਾ ਤਾਂ ਕਿ ਇਹੋ ਜਿਹੀਆਂ ਬੁਰੀਆਂ ਚੀਜ਼ਾਂ ਸਾਨੂੰ ਤੰਗ ਪਰੇਸ਼ਾਨ ਨਾ ਕਰ ਸਕਣ। ਸਾਡੇ ਘਰ ਦੇ ਵਿੱਚੋਂ ਉਸ ਨੈਗੇਟਿਵਿਟੀ ਦਾ ਜਿਹੜਾ ਹੈਗਾ ਵਾਸ ਉਹ ਖਤਮ ਹੋ ਜਾਵੇ। ਜਦੋਂ ਆਪਾਂ ਪਾਠ ਕਰਨਾ ਸ਼ੁਰੂ ਕਰਦੇ ਹਾਂ, ਆਪਣੇ ਘਰ ਵਿੱਚ ਲੜਾਈ ਝਗੜਾ ਕਲੇਸ਼ ਵੱਧਦਾ ਹੈ, ਹਨਾ। ਵਾਧਾ ਕਿਉਂ ਹੈ? ਉਹਦੇ ਪਿੱਛੇ ਦੋ ਕਾਰਨ ਹੁੰਦੇ ਆ। ਪਹਿਲਾ ਤਾਂ ਜਿਹੜੀਆਂ negative energy ਆਪਣੇ ਘਰ ਵਿੱਚ ਮੌਜੂਦ ਹੁੰਦੀ ਆ, ਉਹ ਰੋਕਦੀ ਆ ਕਿ ਤੁਸੀਂ ਪਾਠ ਨਾ ਕਰੋ, ਕਿਉਂਕਿ ਫਿਰ ਉਹਨਾਂ ਨੂੰ ਤਕਲੀਫ ਹੁੰਦੀ ਆ ਤੇ ਉਹ ਘਰ ਚੋਂ ਨਿਕਲਣਾ ਨਹੀਂ ਚਾਹੁੰਦੇ। ਲੇਕਿਨ ਜਦੋਂ ਆਪਾਂ ਪਾਠ ਕਰਦੇ ਹਾਂ, ਗੁਰਬਾਣੀ ਜਪਦੇ ਹਾਂ, ਘਰ ਵਿੱਚ ਜੋਤ ਧੂਫ ਲੱਗਦੀ ਆ, ਤਾਂ ਫਿਰ ਉਹਨਾਂ ਨੂੰ ਉਸ ਘਰ ਚੋਂ ਬਾਹਰ ਨਿਕਲਣਾ ਪੈਂਦਾ। ਫਿਰ ਉਹਦੇ ਲਈ ਆਪਣੀ ਉਹ ਵਾਹ ਲਾਉਂਦੀਆਂ, ਕੋਸ਼ਿਸ਼ ਕਰਦੀਆਂ ਆਪਾਂ ਨੂੰ ਰੋਕਣ ਲਈ। ਦੂਸਰੀ ਚੀਜ਼ ਵੀ ਇੱਕ ਇਹ ਵੀ ਹੁੰਦੀ ਆ, ਜੇ ਆਪਣੇ ਘਰ ਦੇ ਵਿੱਚ ਮੰਨ ਲਓ ਵੀ negative energy ਨਹੀਂ ਵੀ ਆ, ਤਾਂ ਸਾਡੀਆਂ ਵੈਸੀ ਪ੍ਰੋਬਲਮਸ ਕਈ ਵਾਰੀ ਵਧਣੀਆਂ ਸ਼ੁਰੂ ਹੋ ਜਾਂਦੀਆਂ, ਹਨਾ, ਕੋਈ ਵੈਸੇ ਆਪਣੇ ਕੰਮ 'ਚ ਅੜਚਣਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ, ਤਾਂ ਉਹ ਹੁੰਦਾ ਕਿ ਸਾਡੀ ਪ੍ਰੀਖਿਆ ਸ਼ੁਰੂ ਹੋ ਗਈ ਆ। ਸੋ ਇਹਨਾਂ ਦੋਨਾਂ ਕੰਡੀਸ਼ਨਾਂ ਦੇ ਵਿੱਚ ਪਾਠ ਕਰਨਾ ਬੰਦ ਨਹੀਂ ਕਰਨਾ ਚਾਹੀਦਾ, ਕਿਉਂਕਿ ਫਿਰ ਉਸ ਤੋਂ ਬਾਅਦ ਅੱਗੇ ਜਾ ਕੇ ਸਭ ਸਹੀ ਹੋਣਾ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।